ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਸਿੱਧੂ ਮੂਸੇਵਾਲਾ, ਉਹ ਪੰਜਾਬ ਦਾ ਪੁੱਤ ਜਿਹੜਾ ਬੇਰਹਿਮੀ ਦੇ ਨਾਲ 11 ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਹ ਸਾਡਾ ਯਾਰ ਸੀਗਾ। ਮਾਂ ਨੂੰ ਇਹ ਲੱਗਦਾ ਸੀ ਖਬਰੇ ਪੁੱਤ ਹਸਪਤਾਲ ਚੋਂ ਉੱਠ ਕੇ ਆ ਜਾਊਗਾ ਮੇਰਾ, ਉਹ ਗੱਭਰੂ ਜਿਹਨੇ ਦੁਨੀਆ ਦੇ ਵਿੱਚ ਨਾਂ ਪੈਦਾ ਕੀਤਾ। ਤੇ ਜਾਣ ਲੱਗੇ ਜਦੋਂ ਨਵ੍ਹਾ ਨਵ੍ਹੂ ਕੇ ਤੋਰਿਆ ਤੇ ਮਾਂ ਵੈਣ ਪਾਉਂਦੀ ਹੈ ਤੇ ਨਾਲੇ ਕਲੰਗੀ, ਲਾਲ ਰੰਗ ਦੀ ਪੱਗ ਤੇ ਕਲੰਗੀ ਲਾ ਕੇ, ਸਿਹਰੇ ਬੰਨ੍ਹ ਕੇ ਆਪਦੇ ਕੁਆਰੇ ਪੁੱਤ ਨੂੰ ਸ਼ਮਸ਼ਾਨ ਘਾਟ ਉਹ ਮਾਂ ਛੱਡ ਕੇ ਆਈ ਹੈ। ਤੇ ਅੱਜ ਤੱਕ 1.75 ਸਾਲ ਬੀਤ ਗਏ, ਸਵਾ ਸਾਲ ਵਾਲਾ ਭੋਗ ਵੀ ਪੈ ਗਿਆ, ਲੇਕਿਨ ਸਿੱਧੂ ਮੂਸੇਵਾਲੇ ਦੀ ਮਾਂ ਤੇ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਰੋਂਦੀ ਕੁਰਲਾਉਂਦੀ, ਪਿਓ ਧਰਨੇ ਲਾ ਲਾ ਕੇ, ਮੁਜ਼ਾਹਰੇ ਕਰ ਕਰਕੇ ਸਾਡਾ ਬਾਈ ਬਲਕੌਰ ਸਿੰਘ ਬਹਿ ਗਿਆ। ਤੇ ਜਿਹੜਾ ਦੁਸ਼ਮਣ ਸੀਗਾ ਸਿੱਧੂ ਮੂਸੇ ਨੂੰ ਮਾਰਨ ਵਾਲਾ, ਉਹ ਕਹਿੰਦਾ ਹਾਂ ਮਾਰਿਆ, ਉਹਨੂੰ ਪ੍ਰਾਹੁਣਿਆਂ ਦੇ ਵਾਂਗ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਮੀਡੀਆ ਦੇ ਰਾਹੀਂ ਪੰਜਾਬ ਦੇ ਅੰਦਰ ਪੇਸ਼ ਕੀਤਾ ਜਾਂਦਾ ਹੈ। ਸਾਨੂੰ ਭਗਵੰਤ ਮਾਨ ਸਾਹਿਬ।